ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ ਪੰਜਾਬ ਆਂਗਣਵਾੜੀ ਭਰਤੀ ਦੋ ਹਜ਼ਾਰ ਪੱਚੀ, ਪੋਸਟਾਂ ਪੰਜ ਹਜ਼ਾਰ ਪਲੱਸ, ਫਾਰਮ ਭਰਨੇ ਸ਼ੁਰੂ, ਆਖਰੀ ਮਿਤੀ ਫਾਰਮ ਭਰਨ ਤੇ ਜਮ੍ਹਾਂ ਕਰਾਉਣ ਦਾ ਸਹੀ ਤਰੀਕਾ ਕੀ ਹੈ, ਪੂਰੀ ਅਪਡੇਟ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਜੋ ਪੰਜ ਹਜ਼ਾਰ ਪੋਸਟਾਂ ਦਾ ਐਲਾਨ ਕੀਤਾ ਗਿਆ ਕਿ ਸਤੰਬਰ ਮਹੀਨੇ ਦੇ ਵਿੱਚ ਪੋਸਟਾਂ ਫਿਲ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਬਹੁਤ ਸਾਰੇ ਗਰੁੱਪਾਂ ਵਿੱਚ ਮੈਸੇਜ ਆ ਰਹੇ ਹਨ, ਬਹੁਤ ਸਾਰੇ ਕੈਫੇ ਵਾਲੇ ਤੁਹਾਨੂੰ ਮੈਸੇਜ ਪਾ ਰਹੇ ਹਨ ਕਿ ਆਂਗਣਵਾੜੀ ਦੀਆਂ ਪੋਸਟਾਂ ਆ ਚੁੱਕੀਆਂ ਹਨ, ਇਹਨਾਂ ਦੀ ਆਖਰੀ ਮਿਤੀ ਸੋਲਾਂ ਤਰੀਕ ਹੈ। ਇਸ ਦਾ ਅਸਲ ਸੱਚ ਕੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਇੱਕ ਤੁਹਾਨੂੰ ਉਸ ਤੋਂ ਪਹਿਲਾਂ ਇੱਕ ਮੈਸੇਜ ਵੀ ਦਿਖਾਉਣਾ ਚਾਹਾਂਗੇ। ਇਹ ਮੈਸੇਜ ਸਾਨੂੰ ਗਰੁੱਪ ਵਿੱਚ ਆਇਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪੰਜਾਬ ਵਿੱਚ ਚੱਲ ਰਹੀਆਂ ਨੌਕਰੀਆਂ ਦੇ ਫਾਰਮ। ਪਹਿਲੇ ਨੰਬਰ ਤੇ ਉਹਨਾਂ ਨੇ ਦੱਸਿਆ ਗਿਆ ਜੇਲ੍ਹ ਵਾਰਡਨ ਦੀ ਪੋਸਟ। ਇਹ ਪੋਸਟ ਸਿਰਫ ਮੁੰਡਿਆਂ ਲਈ ਆ, ਕੁੜੀਆਂ ਲਈ ਨਹੀਂ ਹੈ, ਤਾਂ ਇਹ ਵੀ ਉਹਨੇ ਫੇਕ ਮੈਸੇਜ ਪਾਇਆ। ਇਸ ਤੋਂ ਇਲਾਵਾ ਜੀਐਨਐਮ ਬਾਰੇ, ਨਰਸਿੰਗ ਦੀ ਪੋਸਟ ਬਾਰੇ ਉਹਨਾਂ ਨੇ ਪਾਇਆਗਾ, ਉਸ ਦੀ ਆਖਰੀ ਮਿਤੀ ਬਾਰਾਂ, ਉਸ ਦੀ ਆਖਰੀ ਮਿਤੀ ਖਤਮ ਹੋ ਚੁੱਕੀ ਹੈ, ਪੋਸਟ ਬਿਲਕੁਲ ਫੇਕ ਹੈ। ਇਸ ਤੋਂ ਬਾਅਦ ਉਹਨਾਂ ਨੇ ਮੈਸੇਜ ਪਾਇਆਗਾ ਆਂਗਣਵਾੜੀ ਵਿੱਚ ਭਰਤੀ ਦਸਵੀਂ ਪਾਸ ਲਈ। ਹੁਣ ਤੁਹਾਨੂੰ ਇਸ ਦਾ ਅਸਲ ਸੱਚ ਦੇ ਲਈ ਆਪਾਂ ਅਫੀਸ਼ੀਅਲ ਵੈਬਸਾਈਟ ਤੇ ਲੈ ਕੇ ਆ ਚੁੱਕੇ ਹਾਂ। ਸਮਾਜ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ, ਨਵੀਆਂ ਭਰਤੀਆਂ, ਨਵੀਂ ਭਰਤੀ ਦੀ ਆਪਸ਼ਨ ਤੇ ਤੁਹਾਨੂੰ ਲੈ ਕੇ ਆਏ ਹਾਂ। ਨੀਚੇ ਦੇਖੋਗੇ, ਤੁਹਾਨੂੰ ਕੋਈ ਵੀ ਆਂਗਣਵਾੜੀ ਵਰਕਰ ਦੀ, ਹੈਲਪਰ ਦੀ ਜਾਂ ਮਿਨੀ ਵਰਕਰ ਦੀ ਪੋਸਟ ਸੰਬੰਧੀ ਕੋਈ ਵੀ ਅਪਡੇਟ ਨਹੀਂ ਮਿਲਣਾ, ਕਿਉਂਕਿ ਪੰਜਾਬ ਆਂਗਣਵਾੜੀ ਦੀ ਕੋਈ ਵੀ ਹਾਲੇ ਤੱਕ ਭਰਤੀ ਨਹੀਂ ਜਾਰੀ ਹੋਈ। ਜਿਹੜੇ ਲੋਕ ਤੁਹਾਨੂੰ ਗੁੰਮਰਾਹ ਕਰ ਰਹੇ ਹਨ ਆਂਗਣਵਾੜੀ ਦੀ ਭਰਤੀ ਓਪਨ ਹੋ ਚੁੱਕੀ ਹੈ, ਤਾਂ ਅਜਿਹੇ ਲੋਕਾਂ ਤੋਂ ਜ਼ਰੂਰ ਬਚੋ, ਕਿਉਂਕਿ ਸਭ ਤੋਂ ਪਹਿਲੇ ਨੰਬਰ ਤੇ ਜੋ ਆਂਗਣਵਾੜੀ ਦੀ ਭਰਤੀ ਹੈ, ਕਦੇ ਵੀ ਆਨਲਾਈਨ ਫਿਲ ਨਹੀਂ ਹੁੰਦੀ ਗੀ, ਆਫਲਾਈਨ ਤੁਹਾਨੂੰ ਖੁਦ ਜਾ ਕੇ ਫਾਰਮ ਜਮ੍ਹਾਂ ਕਰਾਉਣਾ ਪੈਂਦਾ ਸੀਡੀਪੀਓ ਦਫ਼ਤਰ ਦੇ ਵਿੱਚ। ਦੂਜੇ ਨੰਬਰ ਤੇ ਅਗਰ ਤੁਹਾਨੂੰ ਕੋਈ ਕੈਫੇ ਵਾਲਾ ਬੋਲਦਾ ਆ ਕਿ ਤੁਸੀਂ ਆਪਣੇ ਡਾਕੂਮੈਂਟ ਦੇ ਦਿਓ, ਤੁਹਾਡਾ ਫਾਰਮ ਅਸੀਂ ਖੁਦ ਜਮ੍ਹਾਂ ਕਰਾ ਦਾਂਗੇ, ਤੁਹਾਡੇ ਤੋਂ ਪੈਸੇ ਦੀ ਮੰਗ ਕਰਦਾ ਕਿ ਤੁਸੀਂ ਸਾਨੂੰ ਪੰਜ ਸੌ ਰੁਪਏ ਦੇ ਦਿਓ, ਹਜ਼ਾਰ ਰੁਪਏ ਦੇ ਦਿਓ, ਤੁਹਾਨੂੰ ਦੱਸ ਦਈਏ ਕਿ ਆਂਗਣਵਾੜੀ ਪੋਸਟਾਂ ਦੀ ਕੋਈ ਵੀ ਫੀਸ ਨਹੀਂ ਲੱਗਦੀ ਗੀ ਕਿਸੇ ਵੀ ਕੈਟਾਗਰੀ ਦੀ। ਤਾਂ ਇਸ ਕਰਕੇ ਕਿਸੇ ਨੂੰ ਕੋਈ ਤੁਸੀਂ ਪੈਸਾ ਨਹੀਂ ਦੇਣਾ, ਕਿਸੇ ਨੂੰ ਤੁਸੀਂ ਕੋਈ ਡਾਕੂਮੈਂਟ ਨਹੀਂ ਦੇਣੇਗੇ, ਕਿਉਂਕਿ ਜਿਹੜਾ ਨੋਟੀਫਿਕੇਸ਼ਨ ਭਰਤੀਆਂ ਦੇ ਸਬੰਧ ਵਿੱਚ ਆਂਗਣਵਾੜੀ ਵਰਕਰ ਹੈਲਪਰ ਵੱਲੋਂ ਜਾਰੀ ਹੁੰਦਾ ਆ, ਇਹ ਨੋਟੀਫਿਕੇਸ਼ਨ ਇੱਕ ਦੋ ਹਜ਼ਾਰ ਤੇਈ ਦਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਉਸ ਦੇ ਵਿੱਚ ਸਪੈਸ਼ਲ ਇਹ ਚੀਜ਼ ਲਿਖੀ ਹੁੰਦੀ ਹੈ ਕਿ ਆਂਗਣਵਾੜੀ ਵਰਕਰ ਦੀ ਜੋ ਪੋਸਟ ਹੈ, ਜਿਹੜੀ ਲੜਕੀ, ਜਿਹੜੀ ਔਰਤ ਦੇ ਨਾਮ ਤੇ ਤੁਸੀਂ ਭਰ ਰਹੇ ਹੋ, ਉਸ ਨੂੰ ਸੈਲਫ ਆਉਣਾ ਪਏਗਾ, ਸੈਲਫ ਆਪਣਾ ਫਾਰਮ ਜਮ੍ਹਾਂ ਕਰਾਉਣਾ ਪਏਗਾ। ਬਕਾਇਦਾ ਉਹ ਤੁਹਾਡੇ ਸਿਗਨੇਚਰ ਕਰਾਉਂਦੇ ਹਨ ਉੱਥੇ ਦੇ ਆਪਣੇ ਰਜਿਸਟਰ ਦੇ ਉੱਪਰ। ਇਸ ਕਰਕੇ ਜਿਹੜੇ ਤੁਹਾਨੂੰ ਗੁੰਮਰਾਹ ਕਰ ਰਹੇ ਹਨ ਕਿ ਪੋਸਟਾਂ ਆ ਚੁੱਕੀਆਂ ਹਨ, ਅਜਿਹੇ ਲੋਕਾਂ ਤੋਂ ਜ਼ਰੂਰ ਬਚੋ। ਇਹ ਪੋਸਟਾਂ ਦੋ ਹਜ਼ਾਰ ਤੇਈ ਦੀਆਂ ਜਿਸ ਦਾ ਨੋਟੀਫਿਕੇਸ਼ਨ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਅਲੱਗ-ਅਲੱਗ ਡਿਪਾਰਟਮੈਂਟ 'ਚ ਪੋਸਟਾਂ ਨਿਕਲਦੀਆਂ ਨੇ, ਜਿਵੇਂ ਕਿ ਵਰਕਰ ਦੀ, ਮਿਨੀ ਵਰਕਰ ਦੀ ਅਤੇ ਹੈਲਪਰ ਦੀ। ਤਾਂ ਹੁਣ ਵੀ ਇਸੇ ਤਰੀਕੇ ਅਲੱਗ-ਅਲੱਗ ਡਿਪਾਰਟਮੈਂਟ 'ਚ ਪੋਸਟਾਂ ਹੋਣਗੀਆਂ। ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਪੋਸਟਾਂ ਹੋਣਗੀਆਂ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਜੋ ਆਪਾਂ ਤੁਹਾਨੂੰ ਦਿਖਾਈ ਹੈ S S W C D dot punjab dot G V dot in, ਇਹ ਅਫੀਸ਼ੀਅਲ ਵੈਬਸਾਈਟ ਹੈ ਪੰਜਾਬ ਸਰਕਾਰ ਦੀ। ਜਦੋਂ ਵੀ ਪੋਸਟ ਆਉਣਗੀਆਂ, ਸਭ ਤੋਂ ਪਹਿਲਾਂ ਇਸ ਵੈਬਸਾਈਟ ਤੇ ਲਿੰਕ ਆਏਗਾ। ਉਸ ਦਾ ਪੀਡੀਐਫ ਆਪਾਂ ਡਾਊਨਲੋਡ ਕਰਕੇ ਆਪਣੇ ਟੈਲੀਗ੍ਰਾਮ ਚੈਨਲ ਅਤੇ WhatsApp group ਦੋਵਾਂ ਦੇ ਵਿੱਚ ਸ਼ੇਅਰ ਕਰਾਂਗੇ। ਜਿੰਨੇ ਵੀ ਆਪਣੇ ਸਾਥੀ ਆਂਗਣਵਾੜੀ ਵਰਕਰ ਦੇ ਵਿੱਚ ਅਪਲਾਈ ਕਰਨ ਦੇ ਲਈ ਜਾਂ ਹੈਲਪਰ ਦੀ ਪੋਸਟ ਦੇ ਲਈ ਅਪਲਾਈ ਕਰਨ ਦੇ ਲਈ ਉਡੀਕ ਕਰ ਰਹੇ ਹਨ, ਉਹਨਾਂ ਨੂੰ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਨੋਟੀਫਿਕੇਸ਼ਨ ਸ਼ੇਅਰ ਕਰਾਂਗੇ। ਪਲੱਸ ਜਿੰਨੀ ਹੋਈ ਸਾਡੇ ਤੋਂ ਹੈਲਪ, ਤੁਹਾਡੀ ਹੈਲਪ ਕਰਾਂਗੇ। ਪੋਸਟ ਦਾ ਫਾਰਮ ਤੁਹਾਨੂੰ ਪ੍ਰੋਵਾਈਡ ਅਸੀਂ ਕਰਾਵਾਂਗੇ, ਤੁਸੀਂ ਆਪਣੇ ਨਜ਼ਦੀਕੀ ਕੈਫੇ ਤੋਂ ਪ੍ਰਿੰਟ ਆਊਟ ਕਰਵਾ ਲੈਣਾ। ਉਸ ਨੂੰ ਫਿਲ ਕਰਨ ਦਾ ਸਟੈਪ ਬਾਈ ਸਟੈਪ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਬਾਅਦ ਕਿਹੜੇ-ਕਿਹੜੇ ਡਾਕੂਮੈਂਟ ਲਗਾਉਣੇ ਆ, ਉਸ ਨੂੰ ਕਿੱਥੇ ਜਮ੍ਹਾਂ ਕਰਾਉਣਾ ਹੈ, ਕਿਹਦੇ ਸਿਗਨੇਚਰ ਹੋਣਗੇ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸੇ ਚੈਨਲ ਦੁਆਰਾ ਅਤੇ ਆਪਣੇ ਟੈਲੀਗ੍ਰਾਮ ਚੈਨਲ ਉੱਪਰ ਸ਼ੇਅਰ ਕਰਾਂਗੇ, ਤਾਂ ਜੋ ਤੁਸੀਂ ਵੀ ਆਪਣਾ ਆਸਾਨੀ ਦੇ ਨਾਲ ਪੋਸਟਾਂ ਨੂੰ ਫਿਲ ਕਰ ਸਕੋਗੇ। ਇਸ ਤੋਂ ਇਲਾਵਾ ਜੋ ਹੈਲਪਰ ਦੀ ਪੋਸਟ ਹੈ, ਉਸ ਦੇ ਲਈ ਦਸਵੀਂ ਕਲਾਸ ਲਾਜ਼ਮੀ ਮੰਗੀ ਜਾਂਦੀ ਹੈ ਅਤੇ ਜੋ ਪੋਸਟ ਹੁੰਦੀ ਹੈ ਵਰਕਰ ਦੀ ਜਾਂ ਮਿਨੀ ਵਰਕਰ ਦੀ, ਉਸ ਦੇ ਲਈ ਪਲੱਸ ਟੂ ਕਲਾਸ ਜ਼ਰੂਰੀ ਹੋਣੀ ਚਾਹੀਦੀ ਹੈ। ਹੁਣ ਗੱਲ ਆਉਂਦੀ ਹੈ ਇੱਥੇ ਇੱਕ ਹੋਰ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਬਹੁਤ ਸਾਰੇ ਸਾਨੂੰ ਮੈਸੇਜ ਆਏ ਸੀ, ਉਸ ਤੇ ਅਸੀਂ ਆਪਣੀ ਜੋ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਨਹੀਂ ਕਰ ਪਾਏ, ਲੇਕਿਨ ਹੁਣ ਅਸੀਂ ਕਰ ਰਹੇ ਹਾਂ। ਜਿਹੜੀਆਂ ਪੋਸਟਾਂ ਆਉਂਦੀਆਂ ਨੇ, ਇਹ ਜਿਵੇਂ ਇੱਥੇ ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਵਾਈਜ਼ ਪੋਸਟਾਂ ਦੀ ਵੰਡ ਕੀਤੀ ਹੈ, ਉਸ ਤੋਂ ਬਾਅਦ ਕੈਟਾਗਰੀ ਵਾਈਜ਼ ਵੀ। ਹੁਣ ਕੈਟਾਗਰੀ ਤੋਂ ਵਾਈਜ਼ ਤੋਂ ਬਾਅਦ ਜਦੋਂ ਤੁਹਾਡੇ ਆਹ ਵੇਖ ਸਕਦੇ ਹੋ ਜ਼ਿਲ੍ਹੇ ਦੀ ਵੈਬਸਾਈਟ ਦਿੱਤੀ ਹੋਈ ਹੈ। ਜ਼ਿਲ੍ਹੇ ਦੀਆਂ ਵੈਬਸਾਈਟਾਂ ਨੇ, ਜਿਵੇਂ ਕਿ ਆਪਾਂ ਇੱਥੇ ਅੰਮ੍ਰਿਤਸਰ ਅੰਮ੍ਰਿਤਸਰ ਜ਼ਿਲ੍ਹੇ ਲਈ ਅੰਮ੍ਰਿਤਸਰ ਦੀ ਵੈਬਸਾਈਟ ਹੈ। ਇਸ ਤੇ ਆਪਾਂ ਇਹਨੂੰ ਕਾਪੀ ਕਰਕੇ ਇੱਥੇ ਆਪਾਂ ਸਰਚ ਕਰਦੇ ਹਾਂ ਅੰਮ੍ਰਿਤਸਰ dot N I C dot in, ਇਹ ਅੰਮ੍ਰਿਤਸਰ ਦੀ ਵੈਬਸਾਈਟ ਹੈ। ਇੱਥੇ ਹੁਣ ਤੁਹਾਨੂੰ ਇੱਕ ਆਪਸ਼ਨ ਮਿਲੇਗੀ ਨੋਟੀਫਿਕੇਸ਼ਨ ਰਿਕੁਆਇਰਮੈਂਟ। ਜਿਹੜੇ ਅੰਮ੍ਰਿਤਸਰ ਵਾਲੇ ਆ, ਉਹਨਾਂ ਲਈ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਇੱਥੇ ਨੋਟੀਫਿਕੇਸ਼ਨ ਆ ਜਾਣਗੇ। ਤਿੰਨ ਨੋਟੀਫਿਕੇਸ਼ਨ ਆਉਣਗੇ ਤੁਹਾਡੇ ਜ਼ਿਲ੍ਹੇ ਦਾ ਅਲੱਗ ਬਲਾਕ, ਜਿੰਨੇ ਵੀ ਅੰਮ੍ਰਿਤਸਰ ਦੇ ਬਲਾਕ ਹਨ ਉਹਨਾਂ ਦਾ ਅਲੱਗ-ਅਲੱਗ ਨੋਟੀਫਿਕੇਸ਼ਨ ਆ ਜਾਏਗਾ। ਉਸ ਤੋਂ ਬਾਅਦ ਜਿੰਨੇ ਸੈਂਟਰ ਹਨ, ਜਿਵੇਂ ਸ਼ਹਿਰ ਦੇ ਸੈਂਟਰ ਅਲੱਗ, ਜੋ ਪਿੰਡਾਂ ਵਾਲੇ ਆਂਗਣਵਾੜੀ ਸੈਂਟਰ ਹਨ, ਜਿੰਨੀਆਂ ਪੋਸਟਾਂ ਖਾਲੀ ਹਨ ਉਹਨਾਂ ਦੀਆਂ ਸੈਂਟਰਾਂ ਵਾਈਜ਼ ਪੋਸਟਾਂ ਆਉਣਗੀਆਂ। ਯਾਨੀ ਕਿ ਫੋਰ ਐਗਜ਼ਾਮਪਲ ਮੇਰਾ ਪਿੰਡ ਰਾਮਪੁਰ ਹੈ, ਤਾਂ ਰਾਮਪੁਰੇ ਦੇ ਵਿੱਚ ਅਗਰ ਕੋਈ ਹੈਲਪਰ ਦੀ, ਮਿਨੀ ਵਰਕਰ ਦੀ ਜਾਂ ਵਰਕਰ ਦੀ ਪੋਸਟ ਖਾਲੀ ਹੈ, ਮੈਂ ਫਿਰ ਅਪਲਾਈ ਕਰ ਸਕਦਾ। ਦੂਸਰਾ ਪਰਸਨ ਉਸ ਪੋਸਟ ਤੇ ਅਪਲਾਈ ਨਹੀਂ ਕਰ ਸਕਦਾ ਜਿਸ ਦਾ ਹੋਰ ਪਿੰਡ ਆ। ਦੂਜੇ ਨੰਬਰ ਤੇ ਬਹੁਤ ਸਾਰੇ ਸਾਥੀ ਅਜਿਹੇ ਮੈਸੇਜ ਕਰ ਰਹੇ ਹਨ, ਜਿਹੜੀਆਂ ਲੜਕੀਆਂ ਦਾ ਹੁਣ ਵਿਆਹ ਹੋਇਆ, ਹਾਲੇ ਵਿਆਹ ਹੋਏ ਨੂੰ ਕੁਝ ਸਮਾਂ ਹੀ ਹੋਇਆ, ਉਹਨਾਂ ਨੇ ਆਪਣੇ ਸਹੁਰੇ ਪਰਿਵਾਰ ਵਿੱਚ ਵੋਟਰ ਕਾਰਡ ਨਹੀਂ ਬਣਵਾਇਆ। ਸਭ ਤੋਂ ਵੱਡੀ ਉਹਨਾਂ ਦੀ ਗਲਤੀ ਹੈ, ਉਹਨਾਂ ਦੇ ਕੋਲ ਵੋਟਰ ਕਾਰਡ ਨਹੀਂ ਹੈ, ਉਹਨਾਂ ਨੇ ਵੋਟਰ ਕਾਰਡ ਨਹੀਂ ਬਣਵਾਇਆ, ਜਿਸ ਕਰਕੇ ਉਹ ਪੋਸਟ ਵਿੱਚ ਅਪਲਾਈ ਨਹੀਂ ਕਰ ਸਕਦੇ। ਕਿਉਂਕਿ ਅਗਰ ਤੁਹਾਡੇ ਕੋਲ ਦੋ ਸਾਲ ਪੁਰਾਣਾ ਜਿੱਥੋਂ ਦਾ ਵੋਟਰ ਕਾਰਡ ਹੈਗਾ, ਤੁਸੀਂ ਉੱਥੇ ਹੀ ਅਪਲਾਈ ਕਰ ਸਕਦੇ ਹੋ, ਦੂਜੀ ਥਾਂ ਤੇ ਤੁਸੀਂ ਅਪਲਾਈ ਨਹੀਂ ਕਰ ਸਕਦੇ। ਬਹੁਤ ਸਾਰੀਆਂ ਲੜਕੀਆਂ ਅਜਿਹਾ ਕਹਿੰਦੀਆਂ ਹਨ ਕਿ ਸਾਡੇ ਜੋ ਮਾਇਕੇ ਦੇ ਵਿੱਚ ਪੋਸਟ ਨਿਕਲੀ ਹੈ, ਲੇਕਿਨ ਸਾਡਾ ਜੋ ਆਧਾਰ ਕਾਰਡ ਹੈ ਉਹ ਹਾਲੇ ਵੀ ਮਾਇਕੇ ਦੇ ਵਿੱਚ ਚੱਲ ਰਿਹਾ, ਵੋਟਰ ਕਾਰਡ ਵੀ ਮਾਇਕੇ ਦਾ, ਤਾਂ ਤੁਹਾਡੀ ਮੈਰਿਜ ਹੋ ਚੁੱਕੀ ਹੈ, ਤਾਂ ਫਿਰ ਵੀ ਤੁਸੀਂ ਆਪਣੇ ਨਾ ਤਾਂ ਮਾਇਕੇ ਵਿੱਚ ਅਪਲਾਈ ਕਰਨ ਯੋਗ ਹੋ, ਨਾ ਤੁਸੀਂ ਸਹੁਰੇ ਪਰਿਵਾਰ ਦੇ ਵਿੱਚ ਉੱਥੋਂ ਦੀ ਪੋਸਟ ਲਈ ਅਪਲਾਈ ਕਰ ਸਕਦੇ ਹੋ। ਤਾਂ ਇਹ ਸਭ ਤੋਂ ਵੱਡੀ ਜਾਣਕਾਰੀ ਹੈ ਜੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਹੁਤ ਸਾਰੇ ਸਾਥੀ ਇਸ ਚੀਜ਼ ਤੇ ਸਾਨੂੰ ਗਲਤ ਕਮੈਂਟ ਕਰਦੇ ਹਨ ਕਿ ਐਦਾਂ ਨਹੀਂ ਹੋਏਗਾ, ਤੁਹਾਨੂੰ ਨਹੀਂ ਪਤਾ। ਦੋਸਤੋ, ਸਾਡਾ ਕੰਮ ਹੀ ਇਹੀ ਹੈ, ਸਾਰੀ ਜਾਣਕਾਰੀ ਸਾਡੇ ਕੋਲ ਹੈਗੀ ਹੈ ਤੇ ਤਾਂ ਹੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਉਂਕਿ ਜੋ ਦੋ ਹਜ਼ਾਰ ਤੇਈ ਦਾ ਨੋਟੀਫਿਕੇਸ਼ਨ ਹੈ, ਇਸ ਨੂੰ ਧਿਆਨ ਨਾਲ ਪੜ੍ਹੋਗੇ ਨਾ, ਤੁਹਾਨੂੰ ਖੁਦ ਨੂੰ ਸਮਝ ਆ ਜਾਏਗੀ ਕਿ ਪੋਸਟਾਂ ਕਿਸ ਤਰੀਕੇ ਨਾਲ ਅਪਲਾਈ ਕਰਨ ਦੇ ਲਈ ਐਲੀਜੀਬਲ ਹੁੰਦੀਆਂ ਹਨ। ਤਾਂ ਇਸ ਕਰਕੇ ਅਗਰ ਤੁਹਾਡਾ ਫਿਰ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਸਵਾਲ ਹੋਵੇ, ਟੈਲੀਗ੍ਰਾਮ ਚੈਨਲ ਜਾਂ WhatsApp group ਦੋਵੇਂ ਤੁਹਾਡੇ ਨਾਲ ਆਪਾਂ ਸਾਂਝੇ ਕੀਤੇ ਹੋਏ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਏਗਾ, ਜੁਆਇਨ ਕਰੋ। ਸਾਰੀ ਤੁਹਾਡੀ ਜੋ ਜਾਣਕਾਰੀ ਆਪਾਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਸ਼ੇਅਰ ਕਰਦੇ ਹਾਂ। ਤਾਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਬਸਕ੍ਰਾਈਬ ਕਰ ਲਓ। ਬਹੁਤ ਕੰਮ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਆਂਗਣਵਾੜੀ ਭਰਤੀ ਦੇ ਸੰਬੰਧ ਵਿੱਚ। ਜਿਹੜੇ ਲੋਕ ਤੁਹਾਨੂੰ ਗੁੰਮਰਾਹ ਕਰ ਰਹੇ ਆ, ਉਹਨਾਂ ਤੋਂ ਜ਼ਰੂਰ ਬਚ ਕੇ ਰਹੋ, ਕਿਉਂਕਿ ਬਹੁਤ ਸਾਰੇ ਲੋਕ ਗਰੁੱਪਾਂ ਵਿੱਚ ਮੈਸੇਜ ਕਰ ਰਹੇ ਹਨ, ਜਿਹੜਾ ਮੈਸੇਜ ਤੁਹਾਨੂੰ ਦਿਖਾਇਆ ਕਿ ਪੋਸਟਾਂ ਸਟਾਰਟ ਹੋ ਚੁੱਕੀਆਂ ਨੇ, ਲੜਕੀਆਂ ਨੂੰ ਡਰਾ ਰਹੇ ਹਨ ਕਿ ਪੋਸਟਾਂ ਆ ਚੁੱਕੀਆਂ ਨੇ। ਲੇਕਿਨ ਜਿਨ੍ਹਾਂ ਨੇ ਵੋਟਰ ਕਾਰਡ ਨਹੀਂ ਬਣਵਾਇਆ, ਜਲਦੀ ਤੋਂ ਜਲਦੀ ਵੋਟਰ ਕਾਰਡ ਜ਼ਰੂਰ ਅਪਲਾਈ ਕਰ ਲਓ। ਸਭ ਤੋਂ ਜ਼ਰੂਰੀ ਡਾਕੂਮੈਂਟ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਅਪਲਾਈ ਕੀਤਾ ਸੀ ਆਂਗਣਵਾੜੀ ਵਰਕਰ ਦੀ ਪੋਸਟ ਦੇ ਲਈ, ਉਹਨਾਂ ਨੂੰ ਸਾਰਾ ਪਤਾ ਹੈ, ਉਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ, ਕਿਉਂਕਿ ਸਾਰੇ ਡਾਕੂਮੈਂਟ ਕੰਪਲੀਟ ਸੀ, ਸੌ ਚੋਂ ਸੌ ਪਰਸੈਂਟ ਉਹਨਾਂ ਦੇ ਜੋ ਮੈਰਿਟ ਬਣ ਰਹੀ ਸੀ। ਲੇਕਿਨ ਜਦੋਂ ਲਾਸਟ ਤੇ ਵੋਟਰ ਕਾਰਡ ਮੰਗਿਆ ਗਿਆ, ਵੋਟਰ ਕਾਰਡ ਨਹੀਂ ਹੋਣ ਕਰਕੇ ਉਹਨਾਂ ਨੂੰ ਭਰਤੀ ਦੇ ਵਿੱਚੋਂ ਕੱਢ ਦਿੱਤਾ ਗਿਆ। ਤਾਂ ਬਹੁਤ ਅਲੱਗ ਪ੍ਰੋਸੈਸ ਹੈ ਇਸ ਦਾ। ਇਸ ਕਰਕੇ ਇਸ ਪ੍ਰੋਸੈਸ ਦੇ ਹਿਸਾਬ ਨਾਲ ਤੁਸੀਂ ਚੱਲੋਗੇ ਤਾਂ ਤੁਹਾਨੂੰ ਜੌਬ ਮਿਲ ਸਕਦੀ ਹੈ, ਅਦਰਵਾਈਜ਼ ਤੁਹਾਡਾ ਨੁਕਸਾਨ ਹੋ ਜਾਵੇਗਾ। ਤਾਂ ਇਹ ਖਾਸ ਅਪਡੇਟ ਸੀ। ਹੋਰ ਨਵੀਆਂ ਤਾਜ਼ੀਆਂ ਅਪਡੇਟ ਲਈ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।